ਮੈਂ ਅਸ਼ਵਨੀ ਅਤਰੀ, ਸ਼ਿਵ ਸੈਨਾ ਹਿੰਦੁਸਤਾਨ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ। ਅੱਜ ਪਾਰਟੀ ਦਾ ਸਥਾਪਨਾ ਦਿਵਸ ਅਸੀਂ ਮਨਾ ਰਹੇ ਹਾਂ। ਸ਼ਿਵ ਸੈਨਾ ਹਿੰਦੁਸਤਾਨ ਨੇ ਅੱਜ ਪਾਰਟੀ ਵੱਲੋਂ ਅਸੀਂ ਪੂਰੇ ਵਰਕਰਾਂ ਨੇ ਗੀਤਾ ਭਵਨ ਮੰਦਿਰ ਵਿਖੇ ਹਵਨ ਜੱਗ ਕਰਕੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ ਹੈ ਕਿ ਪਾਰਟੀ ਨੂੰ ਬਲ ਬਖਸ਼ਣ, ਹਿੰਮਤ ਬਖਸ਼ਣ, ਉਹ ਸਨਾਤਨ ਦੀ ਸੇਵਾ ਕਰਨ। ਪੂਰੇ ਦੇਸ਼ ਵਾਸੀਆਂ ਨੂੰ ਅੱਜ ਨਵੇਂ ਸਾਲ ਦੀ ਵਧਾਈ ਵੀ ਦਿੰਦਾ। ਅੱਜ ਸਾਰੇ ਆਪਣੇ ਪਾਰਟੀ ਵਰਕਰਾਂ ਨੂੰ ਵਧਾਈ ਦਿੰਦਾ। ਉਸ ਤੋਂ ਬਾਅਦ ਅੱਜ ਆਪਾਂ ਗਊਸ਼ਾਲਾ ਧਰਤੀਨਾਥ ਵਿਖੇ ਗਊ ਮਾਤਾ ਨੂੰ ਚਾਰਾ ਡਾਲ ਕੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸੋ ਅੱਜ ਇੰਨਾ ਕੁ ਹੀ ਪ੍ਰੋਗਰਾਮ ਪਵਨ ਕੁਮਾਰ ਗੁਪਤਾ ਜੀ ਦੀ ਦਿਸ਼ਾ ਨਿਰਦੇਸ਼ ਅਨੁਸਾਰ ਕੀਤਾ ਗਿਆ ਹੈ।
ਹਾਂਜੀ ਸਰ, ਦੱਸ ਦਿਓ ਅੱਜ ਕੀ ਜਿਹੜਾ ਪ੍ਰੋਗਰਾਮ ਦਾ ਹੈਗਾ ਹੈ, ਸਰ ਕੀ?
ਜੈ ਸ਼੍ਰੀ ਰਾਮ ਜੀ। ਅੱਜ ਬੜਾ ਹੀ ਸੁਹਾਗਾਂ ਵਾਲਾ ਦਿਨ ਆ ਕਿ ਅੱਜ ਸਭ ਤੋਂ ਪਹਿਲਾਂ ਤਾਂ ਮਹਾਮਾਈ ਦੇ ਨਵਰਾਤਰੇ ਅੱਜ ਸ਼ੁਰੂ ਹੋ ਗਏ ਨੇ ਤੇ ਦੂਸਰਾ ਸਾਡੀ ਸ਼ਿਵ ਸੈਨਾ ਹਿੰਦੁਸਤਾਨ, ਜੋ ਕਿ ਅੱਜ 22ਵਾਂ ਸਥਾਪਨਾ ਦਿਵਸ ਹੈ, ਜਿਸ ਦੇ ਸੰਬੰਧ ਦੇ ਵਿੱਚ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਨੇ ਅੱਜ ਦੇ ਦਿਨ 2003 ਦੇ ਵਿੱਚ ਜਲੰਧਰ ਤੋਂ ਸ਼ਿਵ ਸੈਨਾ ਹਿੰਦੁਸਤਾਨ ਦੀ ਸ਼ੁਰੂਆਤ ਕੀਤੀ ਸੀ ਤੇ ਪੂਰੇ 22 ਸਾਲਾਂ ਬਾਅਦ ਅੱਜ ਅਸੀਂ ਉਹ ਚੀਜ਼ ਕਿ ਹਵਨ ਕੀਤਾ। ਅੱਜ ਅਸੀਂ ਮੰਦਿਰ ਦੇ ਵਿੱਚ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਹਵਨ ਕਰਾਇਆ ਗਿਆ ਤੇ ਗਊਸ਼ਾਲਾ ਦੇ ਵਿੱਚ ਆ ਕੇ ਗਊ ਮਾਤਾ ਨੂੰ ਪੱਠੇ ਪਾਏ ਗਏ, ਜੋ ਪਾਰਟੀ ਵੱਲੋਂ ਸਾਨੂੰ ਹੁਕਮ ਸੀਗਾ, ਤੇ ਸੋ ਅਸੀਂ ਅੱਜ ਆਪਾਂ ਇੱਥੇ ਕੀਤਾ ਹੈ।
ਕਿਹੜੇ ਮੰਦਿਰ ਦੇ ਵਿੱਚ ਤੁਹਾਡੇ ਵੱਲੋਂ ਹਵਨ ਕਰਾਇਆ ਗਿਆ ਤੇ ਕੀ ਕੀ?
ਅੱਜ ਗੁਰਦਾਸਪੁਰ ਦੇ ਵਿੱਚ ਗੀਤਾ ਭਵਨ ਮੰਦਿਰ ਦੇ ਵਿੱਚ ਹਵਨ ਯੱਗ ਕਰਵਾਇਆ ਗਿਆ ਸੀਗਾ ਤੇ ਸ਼ਿਵ ਸ਼ਮਸ਼ਾਨ ਘਾਟ ਦੇ ਵਿੱਚ ਜੋ ਗਊਸ਼ਾਲਾ ਹੈ, ਉੱਥੇ ਅੱਜ ਗਊ ਮਾਤਾ ਨੂੰ ਪੱਠੇ ਪਾਏ ਗਏ ਸੀਗੇ।
ਉਸ ਤੋਂ ਬਾਅਦ ਵੀ ਕੋਈ ਅਗਲਾ ਪ੍ਰੋਗਰਾਮ ਵੀ ਹੋਏਗਾ?
ਜੋ ਪਾਰਟੀ ਦਾ ਹੁਕਮ ਹੁੰਦਾ ਰਹਿੰਦਾ, ਉਹਦੇ ਦੌਰਾਨ ਪਾਰਟੀ ਦੇ ਕੰਮ ਚੱਲਦੇ ਰਹਿੰਦੇ ਨੇ, ਬਿਲਕੁਲ ਜੀ।